ਮੈਂ ਕਿਹਾ ਜੀ ਸਾ- ਉਹ ਉਹ ਸਰ ਨੈਸ਼ਨਲ ਹਾਈਵੇ ਹੈ।
ਦੋਨੇ ਗੱਡੀਆਂ ਜਾ ਰਹੀਆਂ, ਉਹ ਕੈਮਰੇ 'ਚ ਫੋਟੋ। ਮੇਰੀ ਇੱਕ ਮਿੰਟ ਬੇਨਤੀ ਸੁਣ ਲਓ, ਕੈਮਰੇ ਸਾਡੇ ਲੱਗ ਰਹੇ ਆ, ਇਹਦੇ 'ਚ ਸਾਰਾ ਕੁਝ ਰਿਕਾਰਡਿੰਗ ਆ ਤੇ ਬਿਲਕੁਲ ਨਾਲ ਬਿਲਕੁਲ ਬਰਾਬਰ ਜਾ ਰਹੇ।
ਹਾਂਜੀ, ਮੈਂ ਕਿਹਾ ਜੀ ਇਹਦੇ ਤੇ ਰਿਫਲੈਕਟਰ ਲਵਾਓ, ਰਿਫਲੈਕਟਰ ਲਵਾਓ ਇਹਦੇ ਤੇ ਕੁਝ ਜਾਂ ਇਹਨੂੰ ਚੱਕੋ।
ਚਲੋ ਠੀਕ ਹੈ ਸਰ, ਤੁਸੀਂ ਪੜ੍ਹੇ ਲਿਖੇ ਬੰਦੇ ਹੋ, ਕੋਈ ਨਾ ਲਵਾ ਲਾਂਗੇ ਲਵਾ ਲਾਂਗੇ। ਸੌਰੀ ਸਰ, ਮੇਰੀ ਸੁਣੋ ਗੱਲ, ਆਹ ਦੇਖੋ
ਦੋਨਾਂ ਵਿੱਚੋਂ ਇੱਕ ਛੱਡੋ, ਨੌਕਰੀ ਜਾਂ ਲਾਪਰਵਾਹੀ। ਇੱਕ ਪਾਸੇ ਤਾਂ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ, ਪਰ ਉਧਰ ਵੇਖੋ ਲੋਕਾਂ ਦੀ ਜ਼ਿੰਦਗੀ ਦੇ ਨਾਲ ਕਿਵੇਂ ਖਿਲਵਾੜ ਹੋ ਰਿਹਾ। ਦਰਅਸਲ ਲੋਕਾਂ ਦੀ ਜ਼ਿੰਦਗੀ ਨੂੰ ਖਿਲਵਾੜ ਸਮਝਦਾ ਹੈ ਨਾਕਾ, ਜੋ ਕਿ ਨਵਾਂ ਚੂਹੜ ਚੱਕ ਮੋਗਾ ਵਿਖੇ ਲੱਗਾ ਹੋਇਆ। ਡਿਊਟੀ ਤੇ ਤੈਨਾਤ ਪੁਲਿਸ ਮੁਲਾਜ਼ਮਾਂ ਦੀ ਇਹ ਹਾਲਤ ਵੇਖ ਲਓ, ਆਪਣੇ ਆਪ ਦੇ ਵਿੱਚ ਸਭ ਕੁਝ ਬਿਆਨ ਕਰਦੇ ਹੈ ਕਿ ਕਿਵੇਂ ਅਣਗਹਿਲੀ ਹੈ। ਹਾਲਾਂਕਿ ਇੱਥੇ ਕਾਫੀ ਜ਼ਿਆਦਾ ਹੰਗਾਮਾ ਹੋਇਆ ਜਦ ਲੋਕਾਂ ਦੇ ਵੱਲੋਂ ਇੱਥੇ ਪਹੁੰਚ ਕੇ ਕਈ ਸਵਾਲ ਇਹਨਾਂ ਮੁਲਾਜ਼ਮਾਂ ਨੂੰ ਕੀਤੇ ਗਏ ਨੇ, ਤਾਂ ਅੱਗੋਂ ਪੁਲਿਸ ਮੁਲਾਜ਼ਮ ਵੀ ਭੜਕਦਾ ਹੋਇਆ ਵਿਖਾਈ ਦਿੱਤਾ। ਹਾਲਾਂਕਿ ਤਸਵੀਰਾਂ ਹੁਣ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਤਾਂ ਕਿਸ ਗੱਲ ਨੂੰ ਲੈ ਕੇ ਸਾਰਾ ਗਾਹ ਪਿਆ, ਇੱਕ ਵਾਰ ਤੁਸੀਂ ਵੀ ਵੇਖ ਲਓ।
ਰਾਤ ਦੀ ਡਿਊਟੀ ਇੱਥੇ ਹੈ?
ਜੀ ਵਧੀਆ ਵਧੀਆ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਸੁਬਾਹ ਅੱਠ ਵਜੇ ਤੱਕ ਜਾਣਾ।
ਸਵੇਰ ਅੱਠ ਵਜੇ ਤੱਕ। ਤੇ ਹੁਣ ਤੁਸੀਂ ਹਾਲਾਤ ਕੀ ਹੈਗੇ ਤੁਹਾਡੇ?
ਰਾਤ ਦੱਸੋ ਤੁਸੀਂ, ਨੁਕਸਾਨ ਤਾਂ ਤੁਸੀਂ ਸਾਡਾ ਕੀਤਾ ਤੇ ਅਸੀਂ ਹਾਲਾਤ ਕਾਹਦੇ ਵੇਖਣੇ ਦੱਸੋ।
ਅੱਛਾ ਅੱਛਾ, ਹਾਲਾਤ ਅਸੀਂ ਦੇਖਣੇ ਆ।
ਚਲੋ ਆ ਜਾਓ, ਬਾਹਰ ਆ ਜਾਓ।
ਕੀ ਹੈ। ਚਲੋ ਉਧਰ ਚੱਲ ਚੱਲ, ਆਹੋ ਜੀ, ਉਧਰ ਚੱਲ ਉਧਰ।
ਮੈਂ ਕੀ ਆ, ਕੁਛ ਨਹੀਂ ਕਿਹਾ ਜਨਾਬ।
ਕੀ ਕਹਿੰਦਾ ਸੀ?
ਨਹੀਂ, ਉਹ ਕਹਿੰਦਾ ਨੁਕਸਾਨ ਤੁਸੀਂ ਸਾਡਾ ਕਰਤਾ, ਇਹਦਾ ਆਪ- ਆਪਦਾ ਨੁਕਸਾਨ ਕਿੰਨਾ ਕੁ ਹੋਇਆ
ਨਹੀਂ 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 ਸਰ, ਨਹੀਂ ਨਹੀਂ, ਇਹਨਾਂ
ਚਲੋ ਠੀਕ ਆ ਫਿਰ, ਜੋ ਹੋ ਗਿਆ ਹੋ ਗਿਆ ਸਰ।
ਪਿਆ ਤਾਂ ਦੇਖੋ,
ਉਹ ਜਾ ਉਧਰ ਜਾ, ਪਾਗਲਾ।
ਹੈਨਾ?
ਇਹ ਤਾਂ ਜੀ ਬਚਤ ਹੋ ਗਈ, ਚਲੋ ਕੋਈ ਗੱਲ ਨਹੀਂ, ਆ ਜਾਓ ਆ ਜਾਓ ਸਰ, ਆ ਜਾਓ।
ਇਹ ਕਿੱਥੇ ਹੈ ਜੀ ਪੁਲਿਸ ਨਾਕਾ? ਇਹ ਕਿਹੜੀ ਜਗ੍ਹਾ ਤੇ ਹੈ?
ਮੋਗਾ ਡਿਸਟ੍ਰਿਕਟ ਦਾ
ਮੋਗਾ ਜ਼ਿਲ੍ਹੇ 'ਚ ਕਿੱਥੇ ਹੈਗਾ ਇਹ?
ਇਹ ਚੂੜ ਚੱਕ ਲਓ।
ਨਵਾਂ ਚੂੜ ਚੱਕ।
ਹਾਂਜੀ
ਇਹ ਨਵਾਂ ਚੂੜ ਚੱਕ ਜਿਹੜਾ ਇਹ ਰਾਤ ਨੂੰ ਇੱਥੇ ਦਿਨ ਰਾਤ ਇੱਥੇ ਨਾ ਇੱਕ ਇਹ ਲੱਗਿਆ ਹੁੰਦਾ ਜੀ, ਜਿਹਨੂੰ ਅਸੀਂ ਕਹਿੰਦੇ ਆ ਵੀ ਨਾਕਾ।
ਹਾਂਜੀ,
ਨਾਕਾ ਕਾਹਦਾ ਇਹ? ਇਹ ਮੈਂ ਬਹੁਤ ਵਾਰੀ ਆਉਣੇ ਆ, ਜਦੋਂ ਅਸੀਂ ਜਦੋਂ ਅਸੀਂ ਆਉਣੇ ਆ ਉਦੋਂ ਇਹ, ਹਾਂ, ਆ ਦੇਖੋ, ਇਹ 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 ਲਾਈਟਾਂ ਕਹਿੰਦੇ ਲੱਗੀਆਂ ਹੋਈਆਂ ਇਹਦੇ ਤੇ, ਇਹਦੇ ਤੇ ਕੋਈ ਲਾਈਟ ਨਹੀਂ ਹੁੰਦੀ, ਕੋਈ ਰਿਫਲੈਕਟਰ ਨਹੀਂ।
ਇੱਕ ਉਹ ਲਾਈਟ ਗਈ ਪਈ ਹੈ, ਆਹ ਦੇਖੋ, ਆਹ ਸਾਡੇ ਨਾਕੇ ਦੀਆਂ ਲਾਈਟਾਂ।
ਇੱਕ ਵੀ ਰਿਫਲੈਕਟਰ ਦਿਖਾ ਦਿਓ ਵੀ ਕਿਤੇ ਲਾਈਟ ਪੈਂਦੀ ਆ, ਉਦੋਂ ਲਾਈਟਾਂ ਪੈ ਰਹੀਆਂ, ਕੋਈ ਰਿਫਲੈਕਟਰ ਹੈਗਾ ਜੀ ਇੱਥੇ? ਦੱਸੋ ਤੁਸੀਂ
ਨਹੀਂ ਮੇਰੀ ਸੁਣੋ, ਆਹ ਦੇਖੋ ਇਹ ਲਾਈਟਾਂ, ਆਹ ਕੈਮਰੇ ਲੱਗੇ ਆ, ਕੈਮਰੇ ਚੱਲ ਰਹੇ।
ਸਰ। ਉਧਰ ਇਹ ਇਹ ਸਰ ਇਹ ਲਾਈਟਾਂ ਕਿਹਨੇ ਕਿਹਨੇ ਵੇਖਣੀਆਂ?
ਨਹੀਂ ਮੇਰੀ ਸੁਣੋ, ਮੇਰੀ ਤੁਸੀਂ ਮੇਰੀ ਸੁਣੋ, ਤੁਸੀਂ ਸਿਆਣੇ, ਜੋ ਓਵਰਟੇਕ ਕਰੂਗਾ ਬੰਦਾ ਫਿਰ ਤਾਂ ਮਰਨਾ ਹੀ ਮਰਨਾ।
ਸੜਕ ਤੇ ਚ- ਚਲਾਊ ਬੰਦਾ ਕਿ ਆਹ ਲਾਈਟਾਂ ਦੇਖ ਕੇ ਚੱਲੂਗਾ? ਹਾਂ, ਮੈਂ ਕਿਹਾ ਜੀ ਸਾ- ਉਹ ਉਹ ਸਰ ਨੈਸ਼ਨਲ ਹਾਈਵੇ ਹੈ।
ਦੋਨੇ ਗੱਡੀਆਂ ਜਾ ਰਹੀਆਂ, ਉਹ ਕੈਮਰੇ 'ਚ ਫੋਟੋ। ਮੇਰੀ ਇੱਕ ਮਿੰਟ ਬੇਨਤੀ ਸੁਣ ਲਓ, ਕੈਮਰੇ ਸਾਡੇ ਲੱਗ ਰਹੇ ਆ, ਇਹਦੇ 'ਚ ਸਾਰਾ ਕੁਝ ਰਿਕਾਰਡਿੰਗ ਆ ਤੇ ਬਿਲਕੁਲ ਨਾਲ ਬਿਲਕੁਲ ਬਰਾਬਰ ਜਾ ਰਹੇ।
ਹਾਂਜੀ, ਮੈਂ ਕਿਹਾ ਜੀ ਇਹਦੇ ਤੇ ਰਿਫਲੈਕਟਰ ਲਵਾਓ, ਰਿਫਲੈਕਟਰ ਲਵਾਓ ਇਹਦੇ ਤੇ ਕੁਝ ਜਾਂ ਇਹਨੂੰ ਚੱਕੋ।
ਚਲੋ ਠੀਕ ਹੈ ਸਰ, ਤੁਸੀਂ ਪੜ੍ਹੇ ਲਿਖੇ ਬੰਦੇ ਹੋ, ਕੋਈ ਨਾ ਲਵਾ ਲਾਂਗੇ ਲਵਾ ਲਾਂਗੇ। ਸੌਰੀ ਸਰ, ਮੇਰੀ ਸੁਣੋ ਗੱਲ, ਆਹ ਦੇਖੋ, ਉਹ ਵੇਖ ਲਓ ਉਧਰ ਵੱਜਿਆ ਜਾ ਕੇ ਪਰਲੇ ਪਾਸੇ।
ਹਾਂ, ਆਹ ਦੇਖੋ, ਉਹ ਉਹ- ਉਹ ਬ- ਬੰਦੇ ਬਚ ਗਏ। ਅਸੀਂ ਅਸੀਂ ਉਹਨਾਂ ਦੀ ਜਾਨ ਦੀ ਕੀਮਤ ਨਹੀਂ ਆਪਾਂ ਗਿਣਦੇ,
ਨਹੀਂ ਅਸੀਂ ਸਾਡੀ ਮੇਰੀ ਸੁਣੋ, ਅਸੀਂ ਸਾਰਾ ਕੁਝ ਕੀਤਾ ਵਾ।
ਉਹਨਾਂ ਦੀ ਜਾਨ ਦੀ ਕੀਮਤ ਨਹੀਂ ਆਪਾਂ ਨੂੰ।
ਪਲੀਜ਼ ਸੌਰੀ ਸੌਰੀ, ਨਹੀਂ ਗਲਤ ਗਲਤ ਗੱਲ, ਮੈਂ ਤਾਂ ਸਾਡਾ ਨਾਕਾ ਹੀ ਪਰਲੇ ਪਾਸੇ ਮਾਰਿਆ ਚੱਕ ਕੇ, ਇਧਰੋਂ ਆਹ ਮਾਰਿਆ।
ਇਹ ਲੱਗਦਾ ਵੀ ਸਰ, ਹਾਂ, ਤੇ ਨਾਕਾ ਆਹ ਦੇਖੋ ਨਾ, ਦਿਸਦਾ ਨਹੀਂ ਕਿਸੇ ਨੂੰ ਕੁਝ।
ਉਹ ਦਿਸਦਾ ਨਹੀਂ, ਲਾਈਟਾਂ ਚੱਲਦੀਆਂ ਹੁਣ ਦੇਖੀ ਹੁਣ ਕਿਵੇਂ ਦੇਖੀਏ?
ਉਹ ਉਹ ਦੇਖੋ, ਆ ਹੁਣ ਵੀ ਹਜੇ ਚਕਾਈਏ ਆਪਾਂ, ਹੁਣ ਵੀ ਚਕਾਈਏ ਆਪਾਂ।
ਨਹੀਂ ਪਲੀਜ਼ ਪਲੀਜ਼, ਨਹੀਂ ਸੌਰੀ, ਇਹ ਚੁਕਾਉਣੇ ਆ ਚੁਕਾਉਣੇ ਆ, ਪਰ ਸਾਨੂੰ ਸਾਨੂੰ ਗੱਲ ਤਾਂ ਕਰ ਲੈਣ ਦਿਓ ਮਾੜਾ ਮੋਟਾ, ਚੱਕਣ ਦਿਓ ਕਿਸ ਪਾਸੇ।
ਹਾਂ, ਉਹ ਉਦੋਂ ਤੱਕ ਤਾਂ ਹੋਰ ਕੰਮ ਹੋ ਜਾਊਗਾ।
ਆਹੋ, ਨਾਕਾ ਜਾਨੀ ਕਿ ਇੱਥੇ ਲੱਗੇ ਸੀ ਨਾਕੇ ਯਾਰ, ਉਹ ਦੋਵੇਂ ਇਧਰੋਂ ਆ ਰਹੀ ਸੀ ਗੱਡੀ, ਓਵਰਟੇਕ ਕਰਕੇ ਇੱਧਰੋਂ ਆ ਰਹੀ ਲੁਧਿਆਣੇ ਨੂੰ। ਉਹ ਬੰਦਾ ਤਾਂ ਨਿਕਲ ਗਿਆ ਜੀ। ਨਹੀਂ ਨਹੀਂ, ਬੰਦਾ ਨਹੀਂ ਉਹ ਗੱਡੀ।
ਆ ਦੇਖੋ ਜੀ, ਇਹ ਇਹਨਾਂ ਨੇ ਇਹ ਜਿਹੜਾ ਚੂੜ ਚੱਕ ਨਾਕਾ ਲੱਗਿਆ ਨਾ, ਇੱਥੇ ਰਾਤ ਨੂੰ ਕੋਈ ਰਿਫਲੈਕਟਰ ਨਹੀਂ ਹੁੰਦਾ, ਕੋਈ ਲਾਈਟ ਨਹੀਂ ਹੁੰਦੀ। ਇਹ ਐਡੇ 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 ਹੈਵੀ ਇਹ ਆਹ ਲੋਹੇ ਦੇ ਡਿਵਾਈਡਰ ਲੱਗੇ ਆ। ਇਹ ਸਾਰਾ ਕੁਝ ਕਾਰ ਵੱਜੀ ਆ, ਸਾਰਾ ਉਹਨੇ ਕਾਰ ਦਾ ਨੁਕਸਾਨ ਹੋਇਆ ਤੇ ਬੰਦੇ ਬਚ ਗਏ ਆ। ਚਲੋ ਇਹ ਵੀ ਸ਼ੁਕਰ ਆ ਵੀ ਬੰਦੇ ਬਚ ਗਏ ਆ, ਪਰ ਦੇਖੋ ਕਿੰਨਾ ਬੁਰਾ ਹਾਲ ਹੋਇਆ। ਬਈ ਤੁਹਾਡਾ ਪਿੰਡ ਆਹੀ ਆ, ਤੁਹਾਨੂੰ ਲੱਗਦਾ ਵੀ ਇਹ ਸਹੀ ਹੈ? ਇਹ ਇਹ ਅੱਗੇ ਵੀ ਰੋਜ਼
ਕਰਦੇ ਯਾਰ ਇਹ ਪੈਸੇ ਵਾਲਾ ਢੱਗ ਬਣਾਇਆ
ਨਹੀਂ, ਕੋਈ ਲਾਈਟ ਨਹੀਂ, ਕੋਈ ਰਿਫਲੈਕਟਰ ਨਹੀਂ, ਉੱਥੋਂ ਗੱਡੀ ਆਉਂਦੀ ਦਿਸਦੀ।
ਕੁਛ ਨਹੀਂ ਹੈ। ਰੋਜ਼ ਰੋਜ਼ ਹੀ ਇਹਨਾਂ ਦਾ ਇਹ ਹਾਲ ਆ, ਰੋਜ਼ ਹੀ ਪੰਜ ਚਾਰ ਟੁੱਟਦੇ ਆ ਬਾਹਰ ਗੇਟ 'ਤੇ ਰੋਜ਼।
ਹਾਂਜੀ, ਮੈਂ ਕਹਿੰਦਾ ਮੈਕਸਿਮਮ, ਮੈਂ ਕਹਿੰਦਾ ਪੌਣਾ ਮਹੀਨਾ ਹੋਇਆ ਨਵੇਂ ਬਣਿਆ ਨੂੰ, ਉਹ ਫੇਰ ਤੋੜਦੇ।
ਹਾਂ, ਤਿੰਨ ਚਾਰ ਤਾਂ ਇੱਥੇ ਪਏ ਆ ਭੈਣ ਚੋਦ।
ਹਾਂਜੀ, ਪੰਜ ਤਕਰੀਬਨ ਤਿੰਨ ਪਿੱਛੇ।
ਉਹ ਉਹ ਦੇਖੋ, ਉਹ ਸਾਰੇ ਸੜਕ ਦੇ ਉਹ ਬੰਦੇ ਬਚ ਗਏ ਹੁਣ। ਉਹ ਅੱਛਾ, ਉਹ ਸ਼ਰਾਬੀ ਹੋਏ ਆ ਨਾਲੇ।
ਹਾਂ, ਸ਼ਰਾਬੀ ਆਪ ਹੀ ਰੱਜੇ ਹੁੰਦੇ ਆ ਇਹ।
ਉਹ ਲੁੱਕ ਗਿਆ, ਲੁੱਕ ਗਿਆ ਉਹ ਦੂਸਰਾ।
ਇਹ ਪੈਸੇ ਪਾਉਂਦਾ ਢੱਗ ਬਣਿਆ ਯਾਰ, ਉਹਦਾ ਲੜਾਈ ਹੁੰਦੀ ਆ ਭੈਣ ਚੋਦ ਤੇ ਪੈਸੇ ਦਾ ਉਹ ਕਰਦੇ
ਉਹ ਦੇਖੋ।
ਹੋਈ ਆ ਰਹੀ ਆ ਰੋਕ।
ਹਾਂ। ਮੈਂ ਨਾ ਬਾਈਕ ਤੇ ਪੈਸੇ ਪੈਸੇ।
ਅੱਛਾ, ਹਜੇ ਵੀ ਨਹੀਂ ਪਾਸੇ ਕਰ ਰਹੇ, ਹੋਰ ਨੁਕਸਾਨ ਹੋਊਗਾ। ਬਾਈ ਜੀ, ਇਹਨੂੰ ਪਾਸੇ ਕਰਾ ਦਿਓ, ਕਿਸੇ ਹੋਰ ਦਾ ਨੁਕਸਾਨ ਹੋਊਗਾ ਨਾ,
ਮੈਂ ਨਾ ਇੱਕ ਮਿੰਟ ਵਾਇਰਲੈਸ ਕਰਾ ਦਾਂ, ਉਹ ਗੱਡੀ ਮੈਂ ਕਹਿ ਦਿੰਦਾ, ਕੋਈ ਗੱਲ ਕਰਾ ਦਿੰਦੇ ਜੀ, ਕਰਾ ਦਿੰਦੇ।
ਉਦੋਂ ਨੂੰ ਹੋਰ ਨੁਕਸਾਨ ਹੋ ਜਾਊਗਾ। ਉੱਥੇ ਕੋਈ ਲਾਈਟ ਲਵਾ ਦਈਏ, ਵੇਖ ਲਓ ਤੁਹਾਡੇ ਸਾਹਮਣੇ ਆ।
ਹੈਲੋ, ਸਤਿ ਸ਼੍ਰੀ ਅਕਾਲ ਸਰ। ਹਾਂਜੀ ਹਾਂਜੀ, ਮੈਂ ਨਾਕਾ ਚੂੜ ਤੱਕ ਬੋਲ ਰਿਹਾ ਜੀ। ਇੱਕ ਨਾ ਸਵਿਫਟ ਗੱਡੀ ਆਪਣਾ ਨਾਕੇ ਦੇ ਵਿੱਚ ਮਾਰ ਕੇ ਓਵਰਟੇਕ ਕਰਦੇ ਪਏ ਸੀਗੇ ਤੇ ਨਾਕਾ ਤੋੜ ਕੇ ਭੱਜ ਗਈ ਆ, ਮੂਹਰੇ ਟੁੱਟੀ ਵੀ ਹੈ, ਚਿੱਟੇ ਰੰਗ ਦੀ ਸਵਿਫਟ ਆ ਬਾਈਪਾਸ ਸਾਈਡ ਦੇ। ਨੰਬਰ ਨਹੀਂ ਪੜਿਆ ਗਿਆ, ਉਹ ਤਾਂ ਨਾਕੇ ਨੂੰ ਕੇ ਤੋੜਦੀ ਆ। ਹਾਂ, ਪਲੀਜ਼ ਕਰੋ ਜੀ, ਚਿੱਟੇ ਰੰਗ ਦੀ ਸਵਿਫਟ ਆ, ਬੋਨਟ ਟੁੱਟਿਆ ਹੋਇਆ। ਹਾਂ, ਦੋਨੋਂ।